ਸਾਹਮਣੇ ਗੁਰਦੁਆਰਾ ਹੈ ਤੇ ਉਹਦੇ ਨਾਲ ਹੀ ਪਾਰਕਿੰਗ ਹੈ। So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਸਵੇਰ ਦੇ ਪੰਜ ਵੱਜ ਰਹੇ ਨੇ, ਅੱਜ ਦਿਨ ਸੋਮਵਾਰ ਹੈ, ਤਰੀਕ ਦੋ ਹੈ ਗਾਇਜ਼। ਹੁਣ ਚਾਹ ਪਾਣੀ ਪੀਣ ਤੋਂ ਬਾਅਦ ਚੱਲਦੇ ਆਂ। ਬਾਕੀ ਗੱਡੀ ਗੁੱਡੀ ਦਾ ਆਪਾਂ ਨੇ ਸੈਟਿੰਗ ਕਰ ਲਈ ਸੀ ਤੇ ਹੁਣ ਪੰਜ ਦਸ ਮਿੰਟ ਦੇ ਵਿੱਚ ਬਸ ਚੱਲਦੇ ਆਂ ਜੀ। ਤਾਂ ਫਾਈਨਲੀ ਗਾਇਜ਼, ਹੁਣ ਖੜੇ ਤੇ ਰਜਿਸਟ੍ਰੇਸ਼ਨ ਵਾਸਤੇ। ਤਾਂ ਗਾਇਜ਼, ਬਹੁਤ ਔਖੇ ਰਾਸਤੇ ਨੇ, ਐ ਲੱਗਦਾ ਜਿਵੇਂ ਗੱਡੀ ਥੱਲੇ ਡਿੱਗ ਜੂਗੀ। ਕਦੇ ਐ ਜਾਂਦੀ ਹੈ ਗੱਡੀ, ਕਦੇ ਐ ਜਾਂਦੀ ਹੈ, ਕਦੇ ਐ, ਕਦੇ ਐ। ਬਹੁਤ ਸਵਾਦ ਆਉਂਦਾ ਪਰ ਪੂਰਾ ਵਧੀਆ ਲੱਗਦਾ ਹੈਗਾ ਗਾਇਜ਼। ਬਹੁਤ ਘੈਂਟ ਲੱਗ ਰਿਹਾ ਇੱਧਰ ਆ ਕੇ। ਉਮੀਦ ਕਰਦਾ ਜਿਹੜਾ ਬਾਕੀ ਦਾ ਸਾਰਾ ਸਫ਼ਰ ਬਹੁਤ ਵਧੀਆ ਹੋਵੇ। ਉਹ ਦੇਖੋ ਬਾਈ, ਗੱਡੀ ਨੂੰ ਕੀ ਹੋ ਰਿਹਾ ਹੈਗਾ, ਦੇਖੋ ਕਿ ਨਹੀਂ। ਤਾਂ ਫਾਈਨਲੀ ਗਾਇਜ਼, ਸੱਚ ਦੱਸਾਂ ਹੁਣ ਮੈਂ ਡਰ ਗਿਆ ਸੀਗਾ ਕਿਉਂਕਿ ਮੈਨੂੰ ਲੱਗਿਆ। ਠੀਕ ਹੈ।
आगे क्या जा रखे ना एंट्री के लिए?
हाँ जी, आगे ले जाऊं?
हाँ, शुरू में ले जाना।
ਠੀਕ ਹੈ ਜੀ। ਫਾਈਨਲੀ ਗਾਇਜ਼, ਆ ਉਰੇ ਹੁੰਦੀ ਹੈਗੀ ਐਂਟਰੀ, ਪਰ ਆਪਾਂ ਗੱਡੀਆਂ ਉੱਥੇ ਜਾ ਕੇ ਲਾ ਲੈਣਗੇ ਅੱਗੇ, ਤਾਂ ਕਿਹੜੇ ਆਉਣ ਵਾਲੇ ਰਾਹੀ ਨੇਗੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤਾਂ ਗਾਇਜ਼, ਹੁਣ ਨਾ ਮੈਂ ਬਹੁਤ ਜ਼ਿਆਦਾ ਡਰ ਗਿਆ ਸੀ, ਮੈਨੂੰ ਲੱਗਿਆ ਕਿ ਮੇਰੀ ਘੜੀ ਬਾਥਰੂਮ ਦੇ ਵਿੱਚ ਰਹਿ ਗਈ, ਪਰ ਸ਼ੁਕਰ ਹੈ ਘੜੀ ਮੇਰੀ ਮੇਰੇ ਕੋਲ ਹੀ ਆ। ਮੈਂ ਡਰ ਗਿਆ ਸੀਗਾ, ਮੈਂ ਕਿਹਾ ਯਾਰ, ਮੈਂ ਕਿਹਾ ਜਿੱਥੇ ਸ਼੍ਰੀਨਗਰ ਗੁਰਦੁਆਰੇ 'ਚ ਰੁਕੇ ਸੀ ਨਾ, ਮੈਂ ਕਿਹਾ ਕਿਤੇ ਉੱਥੇ ਬਾਥਰੂਮ 'ਚ ਘੜੀ ਰਹਿ ਗਈ, ਕਿਉਂਕਿ ਉੱਥੇ ਮੈਂ ਨਹਾ ਕੇ ਤੇ ਘੜੀ ਮੈंने ਲਾ ਕੇ ਰੱਖਤੀ ਸੀਗੀ। ਸ਼ੁਕਰ ਹੈ ਮਿਲ ਗਈ। ਉਹ ਵੀ ਐਂਟਰੀ ਹੋ ਗਈ। ਚੱਲੀਏ। ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਰੁਕੀ ਜਾਂਦੇ ਦੋ ਮਿੰਟ, ਮੋਟਰਸਾਈਕਲ ਵਾਲੇ ਵਾਲੇ ਦੇ ਜਾਂਦੇ ਨੇ। ਗੋਚਰ ਪਹੁੰਚਣ ਵਾਲੇ ਹੋਣਾ, ਪੰਜ ਕਿਲੋਮੀਟਰ ਦੱਸਿਆ ਸੀ ਪਿਛਲੇ ਬੋਰਡ ਤੇ, ਹੁਣ ਪਤਾ ਨਹੀਂ ਕਿੰਨਾ ਰਹਿ ਗਿਆ ਹੋਊਗਾ। ਤਾਂ ਫਾਈਨਲੀ ਗਾਇਜ਼, ਹੁਣ ਰੁਕਦੇ ਹਾਂ ਆਪਾਂ ਕਿਸੇ ਵਧੀਆ ਜਿਹੀ ਜਗ੍ਹਾ ਤੇ ਚਾਹ ਪੀਣ ਵਾਸਤੇ, ਕਿਉਂਕਿ ਦੋ ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ। ਕਿੱਥੇ ਰੁਕੀਏ? ਇੱਥੇ ਰੁਕੀਏ। ਤਾਂ ਲੋ ਗਾਇਜ਼, ਫਾਈਨਲੀ ਉਰੇ ਰੁਕਾਂਗੇ ਚਾਹ ਪੀਣ ਵਾਸਤੇ।
ਆ ਗਈ ਚਾਹ, ਵੀਡੀਓ ਤਾਂ ਵਿੱਚ ਹੀ ਰਹਿ। ਕੁਛ ਨਹੀਂ ਹੈਗਾ।
ਪਾਣ ਪੂਣਾ ਪਤਾ ਨਹੀਂ ਕੀ ਹੈ।
ਹਾਂ, ਚੱਲ ਥੋੜਾ ਸਾਈਡ ਤੇ ਰੱਖ ਦਿੰਨੇ। ਖੜੇ ਆਂਗੇ ਉਰੇ ਚਾਹ ਪੀਣ ਵਾਸਤੇ, ਗੱਡੀ ਆਪਾਂ ਲਾਤੀ ਏ ਕੋਈ ਐਵੇਂ ਦੀ ਲੋਕੇਸ਼ਨ ਤੇ। ਦੇਖੋ ਕਿੰਨੀ ਘੈਂਟ ਲੋਕੇਸ਼ਨ ਆ ਉਰੇ। ਦਰਖਤ ਦੇਖੋ ਬਾਈ ਕਿੰਨੇ ਵੱਡੇ ਵੱਡੇ ਨੇਗੇ। ਚਾਹ ਮੈਨੇ ਦੇਖੋ ਕਿੱਥੇ ਰੱਖੀ ਹੈ, ਨੀਚੇ ਰੱਖਤੀ। ਚਲੋ ਕੋਈ ਨਹੀਂ। ਪਹਾੜੀ ਲੋਕਾਂ ਦੀ ਬਣਾਈ ਹੋਈ ਚਾਹ ਪੀ ਕੇ ਦੇਖਦੇ ਆਂਗੇ ਕਿਵੇਂ ਦੀ ਬਣਾਈ ਆ ਉਹਨਾਂ ਨੇ, ਤਾਂ ਘੁੱਟ ਭਰ ਦਿਆਂਗੇ ਅੱਜ। ਹਾਂ, ਘੈਂਟ ਬਣਾਈ ਆ ਬਾਬਾ। ਤੇ ਗਾਇਸ ਐਵੇਂ ਦੀ ਚਾਹ ਮੈਨੇ ਪਹਿਲਾਂ ਪੀਤੀ ਸੀਗੀ ਅਮ, ਰਾਜਸਥਾਨ ਦੇ ਵਿੱਚ। ਥੋੜਾ ਥੋੜਾ ਫਰਕ ਹੈ, ਜ਼ਿਆਦਾ ਨਹੀਂ ਹੈਗਾ, ਪਰ ਵਧੀਆ ਬਣਾਈ ਆ, ਪੂਰੀ ਵਧੀਆ। ਤਾਂ ਗਾਇਸ ਇੱਧਰੋਂ ਕੋਈ ਨਾ ਕੋਈ ਨਦੀ ਆ ਰਹੀ ਹੈਗੀ, ਪਰ ਉਹ ਜਾਣ ਤੋਂ ਪਹਿਲਾਂ ਨਾ ਗੱਡੀ ਦਾ ਉਰੋਂ ਸ਼ੀਸ਼ਾ ਸਾਫ਼ ਕਰ ਲੈਣੇ, ਕਿਉਂਕਿ ਫਿਰ ਵਿਊ ਸਹੀ ਤਰੀਕੇ ਨਾਲ ਨਹੀਂ ਆਉਂਦਾ ਹੈਗਾ। ਚੱਲ ਚੱਲੀਏ। ਅੱਜ ਦੀ ਡੇਟ ਦੇ ਵਿੱਚ ਹੁਣ ਦੀ ਘੜੀ ਸਾਨੇ ਗੋਬਿੰਦ ਘਾਟ ਪਹੁੰਚਣਾ ਹੈ। ਹਾਂ, ਬਾਰਾਂ ਵਜੇ ਤੱਕ ਸਾਨੇ ਉੱਥੇ ਪਹੁੰਚਣਾ ਹੀ ਪਹੁੰਚਣਾ, ਪਰ ਹੁਣ ਟਾਈਮ ਆ ਛੇ ਸੱਤ ਅੱਠ, ਸਾਢੇ ਅੱਠ ਦਾ ਟਾਈਮ ਹੋ ਗਿਆ ਹੁਣ। ਤਾਂ ਜੀ ਮੈਂ ਨਾ ਬਾਈਕ ਤੇ ਵੀ ਸਫ਼ਰ ਕਰ ਲਿਆ ਪਹਾੜਾਂ ਦੇ ਵਿੱਚ, ਗੱਡੀ 'ਚ ਵੀ ਕਰ ਲਿਆ, ਹੁਣ ਤੁਰ ਕੇ ਕਰਨਾ। ਨੈਕਸਟ ਟਾਈਮ ਨਾ ਤੁਰ ਕੇ ਆਵਾਂਗੇ। ਚਲੋ ਕੋਸ਼ਿਸ਼ ਕਰਾਂਗੇ, ਜੇ ਰੱਬ ਨੇ ਚਾਹਿਆ ਤਾਂ ਇਹ ਸਫ਼ਰ ਵੀ ਆਪਾਂ ਕਰਾਂਗੇ। ਬਿਲਕੁਲ ਪਹਾੜ ਦੇ ਚੋਟੀ ਤੇ ਦੇਖੋ ਪਿੰਡ ਵਸਿਆ ਹੋਇਆ ਹੈ, ਪਿੰਡ ਹੈ ਜਾਂ ਪਤਾ ਨਹੀਂ ਸ਼ਹਿਰ ਹੈ, ਪਰ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤਾਂ ਜੀ ਦੋ ਦਿਨਾਂ ਦੇ ਵਿੱਚ ਅਸੀਂ ਪੰਜ ਸੌ ਕਿਲੋਮੀਟਰ ਦੂਰ ਆ ਗਏ ਹੁਣ ਤੱਕ। ਪੰਜ ਸੌ ਕਿਲੋਮੀਟਰ ਦੂਰ ਹੋਣ ਚ ਅਜੇ ਵੀਹ ਕਿਲੋਮੀਟਰ ਰਹਿੰਦਾ ਹੈ, ਪਰ ਪੰਜ ਸੌ ਕਿਲੋਮੀਟਰ ਲਗਭਗ ਹੋ ਹੀ ਗਿਆ। ਪਰ ਲੇਕਿਨ ਹਜੇ ਵੀ ਅਸੀਂ ਜਾਣ ਹੀ ਲੱਗ ਰਹੇਗੇ। ਤਕਰੀਬਨ ਦੋ ਤਿੰਨ ਦੋ ਘੰਟੇ ਹੋਰ ਸਾਨੇ ਲਗਾਤਾਰ ਡਰਾਈਵਿੰਗ ਕਰਨੀ ਹੈ। ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀ ਪਹਾੜ ਛੋਟੇ ਸੀਗੇ, ਪਰ ਜਿਵੇਂ ਜਿਵੇਂ ਅਸੀਂ ਅੱਗੇ ਅੱਗੇ ਜਾਈ ਜਾ ਰਹੇ ਹੈਗੇ, ਉਵੇਂ ਉਵੇਂ ਪਹਾੜਾਂ ਦੇਖੋ ਹੋਰ ਵੀ ਵੱਡੇ ਵੱਡੇ ਹੋਈ ਜਾਂਦੇ ਨੇ, ਤੇ ਨੈਕਸਟ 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 ਅੱਗੇ ਦੇ ਅੱਗੇ ਅੱਗੇ ਪਹਾੜ ਆਈ ਜਾਂਦੇ ਨੇ, ਪਰ ਹੋਰ ਜ਼ਿਆਦਾ ਵੱਡੇ ਵੱਡੇ ਹੋਈ ਜਾਂਦੇ ਨੇ। ਇੱਥੋਂ ਗੋਬਿੰਦ ਘਾਟ ਤਰੇਹਠ ਕਿਲੋਮੀਟਰ ਦੂਰ ਰਹਿ ਗਿਆ, ਤਰੇਹਠ ਕਿਲੋਮੀਟਰ ਦੂਰ ਹਜੇ ਸਾਨੇ ਹੋਰ ਸਫ਼ਰ ਕਰਨਾ ਹੈਗਾ। ਨੂੰ ਕਿਹਾ ਤੇ ਨਾ ਕਿ ਪਹਾੜ ਹੋਰ ਵੀ ਜ਼ਿਆਦਾ ਵੱਡੇ ਹੋਏ ਜਾਂਦੇ ਨੇ। ਆ ਦੇਖੋ ਕਿੰਨੇ ਵੱਡੇ ਵੱਡੇ ਹੋ ਗਏ।
ਗਾਇਸ, ਕਿਤੇ ਕਿਤੇ ਰਸਤਾ ਤਾਂ ਇੰਨਾ ਸੋਹਣਾ ਹੁੰਦਾ ਵੀ ਜੀ ਕਰਦਾ ਰਿਕਾਰਡ ਕਰੀ ਜਾ, ਸਾਰੇ ਨੂੰ ਰਿਕਾਰਡ ਕਰੀ ਜਾ, ਕਿਉਂਕਿ ਹੁਣ ਜਦੋਂ ਰਿਕਾਰਡ ਕਰ ਰਹੇ ਆਪਾਂ, ਨੈਕਸਟ ਵਿਊ ਇਸ ਤੋਂ ਜ਼ਿਆਦਾ ਵਧੀਆ ਆ ਜਾਊਗਾ। ਹੁਣ ਜਦੋਂ ਇੱਥੋਂ ਥੋੜਾ ਜਿਹਾ ਲੰਘਾਂਗੇ, ਉਦੋਂ ਅੱਗੇ ਵਿਊ ਹੋਰ ਵੀ ਉਸ ਤੋਂ ਵੀ ਜ਼ਿਆਦਾ ਵਧੀਆ ਆ ਜਾਊਗਾ। ਚਲੋ ਦੋ ਮਿੰਟ ਇੰਜੋਏ ਕਰਦੇ ਆਂ ਵਿਊ ਨੂੰ। ਬਹੁਤ ਜ਼ਿਆਦਾ ਚੱਲਣ ਤੋਂ ਬਾਅਦ ਦਸ ਪੰਦਰਾਂ ਮਿੰਟ ਉਰੇ ਰੁਕਾਂਗੇ ਤੇ ਨਾਲੇ ਬਣਾਵਾਂਗੇ ਮੈਗੀ। ਤਾਂ ਸਭ ਤੋਂ ਪਹਿਲਾਂ ਕੱਢਦੇ ਹਾਂ ਗੱਡੀ ਦੇ ਵਿੱਚੋਂ ਸਮਾਨ ਸਾਰਾ, ਟੈਂਟ ਟੁੰਟ ਲਾਉਂਦੇ ਹੈਗੇ ਤੇ ਫਿਰ ਕੱਢਦੇ ਹਾਂ। ਫਾਈਨਲੀ ਗਾਇਸ, ਮੈਗੀ ਬਣ ਕੇ ਰੈਡੀ ਆ ਤੇ ਹੁਣ ਖਾਂਦੇ ਹੈਗੇ ਇਹਨੂੰ। ਤੇ ਚਲੋ ਖਾ ਕੇ ਦੇਖਦੇ ਹਾਂ ਕਿਵੇਂ ਦੀ ਬਣੀ ਹੈ। ਬਣਾਈ ਸਾਨੇ ਸਿੰਪਲ ਹੀ ਹੈਗੀ। ਤਾਂ ਚਲੋ ਬਾਈ, ਫਾਈਨਲੀ ਮੈਗੀ ਮੂਗੀ ਖਾਣ ਤੋਂ ਬਾਅਦ ਚੱਲਦੇ ਆ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗ ਰਹੀ ਸੀ। ਬਹੁਤ ਘੈਂਟ ਲੱਗਾ ਉਰੇ ਮੈਗੀ ਖਾ ਕੇ ਪਹਾੜਾਂ ਦੇ ਵਿੱਚ। ਤਾਂ ਫਾਈਨਲੀ ਜੀ ਪਹਿਲੀ ਵਾਰੀ ਸਟਾਰਟ ਹੋ ਗਈਆਂ ਦੂਜੀਆਂ ਬਰਫੀਲੀਆਂ ਪਹਾੜੀਆਂ, ਜਿਹੜੇ ਸਾਨੂੰ ਦੂਰ ਤੋਂ ਦਿਖ ਗਈਆਂ। ਆਹ ਦੇਖੋ, ਉਹ ਜਿਹੜੇ ਦੂਰ ਨੇ। ਤਾਂ ਦਸ ਮਿੰਟ ਉਰੇ ਖੜਾਂਗੇ ਤੇ ਇਹਨਾਂ ਨੂੰ ਦੇਖਾਂਗੇ, ਪਤਾ ਲੱਗੇ ਨਾ ਵੀ ਕਿੰਨੀ ਕਿਲੋਮੀਟਰ ਬਣਦੀਆਂ ਨੇ। ਸੱਤ ਅੱਠ ਕਿਲੋਮੀਟਰ ਹੋਣੀ ਹੈ ਨਾ? ਸਹੀ ਗੱਲ ਹੈ। ਹੂੰ ਬਾਕੀ ਟਰੈਕ ਨਹੀਂ ਜਾਂਦਾ।
ट्रैक में तो आपका ये लगे कम से कम दो ढाई सौ किलोमीटर होगा।
ਦੋ ਢਾਈ ਸੌ ਕਿਲੋਮੀਟਰ ਹੈ। ਅੱਛਾ। ਹੂੰ ਚੱਲ ਬਈ ਮਿੱਤਰਾ, ਚੱਲੀਏ ਹੁਣ। ਜੋਸ਼ੀ ਮੱਠ ਤੇਰਾਂ ਕਿਲੋਮੀਟਰ ਦੂਰ ਆ। ਬਸ ਇੱਥੇ ਹੀ ਜਾਣਾ ਆਪਾਂ ਨੇ ਨਾ। ਹਾਂ, ਇੱਥੇ ਉਦੋਂ ਬਾਹਲਾ ਹੁੰਦਾ ਸੀ, ਮੈਨੂੰ ਕੰਨ ਜਿਹੇ ਬੰਦ ਹੋਏ ਗਏ। ਵਾਓ, ਖੂਬਸੂਰਤ। ਨੈਕਸਟ ਟਾਈਮ ਦਾ ਡਰੋਨ ਲੈ ਕੇ ਆਵਾਂਗੇ।
ਛੋਟੀ ਜਿਹੀ ਸੜਕ ਹੈ ਤੇ ਉਧਰੋਂ ਗੱਡੀਆਂ ਬਹੁਤ ਤੇਜ਼ ਆਉਂਦੀਆਂ ਨੇ ਤੇ ਗੱਡੀਆਂ ਐ ਹੁੰਦਾ ਵੀ ਵਿੱਚੇ ਵੱਜਣਗੀਆਂ ਆ ਕੇ। ਇੱਕ ਗੱਡੀ ਤਾਂ ਟੈਕਸੀ ਲੈਣ ਵਾਲੀ ਆਪਣੀ ਗੱਡੀ ਦੇ ਬਿਲਕੁਲ ਟੱਚ ਕਰਕੇ ਗਈ ਹੈ। ਕਿਆ ਬਾਤਾਂ ਨੇ, ਕਿਆ ਨਜ਼ਾਰੇ ਨੇ ਬਾਬਾ। ਦਸ ਮਿੰਟ ਕਿਤੇ ਖੜ ਜਾਈਏ ਨਾ ਇਹ ਸੜਕ ਤੇ, ਦਸ ਮਿੰਟ ਵੀ ਖੜ ਜਾਈਏ, ਨਾਲ ਦੀ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਟ੍ਰੈਫਿਕ ਨਹੀਂ, ਅਸਲ 'ਚ ਜਾਮ ਲੱਗ ਜਾਂਦਾ। ਸੌਰੀ, ਗਲਤੀ ਨਾਲ ਕਹਿ ਗਿਆ ਟ੍ਰੈਫਿਕ, ਜਾਮ ਲੱਗ ਜਾਂਦਾ ਹੈਗਾ। ਮੈਨੂੰ ਤੇ ਐਂ ਲੱਗ ਰਿਹਾ ਜਿਵੇਂ ਮੈਂ ਲੇਹ ਲਦਾਖ ਆ ਗਿਆ ਮੈਂ, ਪਰ ਲੇਹ ਲਦਾਖ ਕਦੇ ਮੈਂ ਗਿਆ ਤਾਂ ਹੈ ਨਹੀਂਗਾ। ਲੇਹ ਲਦਾਖ ਦਾ ਟੂਰ ਵੀ ਕੱਢਣਾ ਡ੍ਰੀਮ ਹੈ ਆਪਣਾ, ਲੇਹ ਲਦਾਖ ਜਾ ਕੇ ਆਉਣਾ। ਲੇਹ ਲਦਾਖ ਆਪਾਂ ਜਾਵਾਂਗੇ ਬਾਈਕ ਤੇ। ਗੋਬਿੰਦ ਘਾਟ ਦਾ ਇੱਥੋਂ ਤੇਰਾਂ ਕਿਲੋਮੀਟਰ ਦੂਰ ਰਹਿ ਗਿਆ, ਪਰ ਆਪਣੇ ਪਿੱਛੇ ਆ ਰਿਹਾ ਗੱਡੀਆਂ ਦਾ ਕਾਫਲਾ। ਆਪਾਂ ਕਿਸੇ ਨੇ ਟੇਢੇ ਮੇਢੇ ਰਾਸਤੇ ਨੇ ਇੱਧਰ, ਚੱਕਰ ਆਉਣ ਲੱਗ ਜਾਂਦਾ, ਸਿਰ ਚੱਕਰ ਚਕਰਾਉਣ ਲੱਗ ਜਾਂਦਾ। ਗੱਡੀ ਚਲਾਉਣ ਦਾ, ਮੋਟਰਸਾਈਕਲ ਦਾ, ਦੋਨਾਂ ਦੀ ਬਹੁਤ ਸਵਾਦ ਆਉਂਦਾ ਇੱਧਰ ਰਸਤਿਆਂ ਦੇ। ਹੈਗਾ ਜੀ ਇੱਥੇ ਪਤਾ ਨਹੀਂ ਕਿਹੜਾ ਮਾਜਰਾ ਹੋ ਰਿਹਾ ਹੈਗਾ। ਚਲੋ ਗੱਡੀਆਂ ਤੋਂ ਨਾ ਥੋੜਾ ਜਿਹਾ ਗੈਪ ਬਣਾ ਕੇ ਰੱਖਾਂਗੇ, ਜਿਵੇਂ ਕਿ ਇੰਨਾ ਗੈਪ ਬਣਾ ਕੇ ਰੱਖਾਂਗੇ ਜੀ। ਹੁਣ ਪਾਰ ਕਰਾਂਗੇ ਆਪਾਂ ਬਹੁਤ ਸੋਹਣਾ ਪੁਲ ਹੈ ਜਿਹੜਾ, ਦੇਖਿਓ ਤੁਹਾਨੂੰ ਦਿਖਾਉਂਦੇ ਹੈਗੇ।
ਖੜੀਏ ਆਪਾਂ।
ਹੈਂ, ਜੀ ਤਾਂ ਕਰ ਰਿਹਾ ਉਰੇ ਖੜਨ ਨੂੰ, ਖੜੀਏ।
ਚੱਲ ਖੜਦੇ ਆ।
ਤੇ ਚਲੋ ਦਸ ਮਿੰਟ ਖੜ ਕੇ ਉਰੇ ਦੇ ਵਿਊ ਚੈੱਕ ਕਰਦੇ ਆਂ ਕਿ ਕੀ ਗੱਲਬਾਤ ਆ। ਤਾਂ ਜੀ ਹੁਣ ਖਿੱਚਾਂਗੇ ਅਸੀਂ ਦੋ ਚਾਰ ਕੁ ਫੋਟੋਆਂ, ਫਿਰ ਚੱਲਾਂਗੇ ਉਰੋਂ ਗਦਾ ਗਦ, ਕਿਉਂਕਿ ਅੱਗੇ ਬਹੁਤ ਤੁਰ ਕੇ ਜਾਣਾ ਸਾਨੇ। ਚਲੋ ਬਾਈ, ਫੋਟੋ ਫੋਟੋ ਖਿੱਚਣ ਤੋਂ ਬਾਅਦ ਚੱਲਦੇ ਆਂਗੇ ਉਰੋਂ। ਗੋਬਿੰਦ ਘਾਟ ਉਰੋਂ ਰਹਿ ਗਿਆ ਦਸ ਕਿਲੋਮੀਟਰ ਦੂਰ। ਚਲੋ ਜੀ, ਕਰਦੇ ਹਾਂ ਸਫ਼ਰ ਅੱਗੇ, ਹੌਲੀ ਹੌਲੀ ਚੱਲਾਂਗੇ, ਕਾਹਲੀ ਕੋਈ ਨਹੀਂ। ਤਾਂ ਗੋਬਿੰਦ ਘਾਟ ਘਾਟ ਪਹੁੰਚ ਗਏ ਗਾਇਜ਼ ਆਪਾਂ। ਬਾਕੀ ਗੱਡੀ ਆਪਾਂ ਨੇ ਲਾਤੀ ਪਾਰਕਿੰਗ ਦੇ ਵਿੱਚ, ਇਹਨੂੰ ਵੀ ਆਪਾਂ ਯਾਦਗਾਰੀ 'ਚ ਜੋੜ ਲੈਂਦੇ ਹਾਂ ਪਲਾਂ ਨੂੰ। ਮੋਟਰਸਾਈਕਲ ਲੱਗਦੇ ਨੇ, ਗੱਡੀਆਂ ਦਾ ਪਾਰਕਿੰਗ ਨੀਚੇ ਹੈ ਪਰ ਮੋਟਰਸਾਈਕਲਾਂ ਦੀ ਉੱਪਰ ਹੈ। ਨੈਕਸਟ ਟਾਈਮ ਆਵਾਂਗੇ ਮੋਟਰਸਾਈਕਲ ਤੇ, ਮੋਟਰਸਾਈਕਲ ਲਾਵਾਂਗੇ ਉੱਪਰ। ਬਹੁਤ ਘੈਂਟ ਠੰਡੀ ਠੰਡੀ ਹਵਾ ਚੱਲਦੀ ਹੋਈ ਤੇ ਇੱਧਰ ਤੋਂ ਵਿਊ ਦਿਖਾਣਾ ਤੁਹਾਨੂੰ ਬੜਾ ਘੈਂਟ ਦਾ। ਉਹ ਦੇਖੋ ਬਾਈ, ਵਾਹ, ਹਵਾ ਦੇਖੋ ਬਾਈ, ਆਹ ਦੇ ਇੱਥੋਂ ਚੈੱਕ ਕਰੋ ਹਵਾ ਕਿੰਨੀ ਚੱਲ ਰਹੀ। ਓਏ ਆਹ ਦੇਖੋ,
ਮੈਂ ਆਪ ਗਏ ਚੱਲ ਲੈ ਜੋ ਤੂੰ ਲੈ ਮੈਂ ਉਹਨੂੰ ਚੱਲ ਮੈਂ।
ਸਿੱਧਾ ਹੀ ਜਾਣਾ। ਤਾਂ ਫਾਈਨਲੀ ਗਾਇਸ ਹੁਣ ਪਹੁੰਚ ਗਏ ਆਪਾਂ ਗੋਬਿੰਦ ਘਾਟ ਗੁਰਦੁਆਰੇ ਦੇ ਵਿੱਚ। ਤਾਂ ਹੁਣ ਚੱਲ ਕੇ ਅੰਦਰ ਪੰਜ ਦਸ ਮਿੰਟ ਤਾਂ ਗਾਇਸ ਆਹ ਦੇਖੋ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਘਾਟ। ਚੱਲੀਏ ਅੰਦਰ, ਪੁੱਛ ਲੈਂਦੇ ਹੈਗੇ। ਠੀਕ ਹੈ ਜੀ, ਗੱਡੀ ਆਪਾਂ ਨੇ ਪਾਰਕਿੰਗ ਦੇ ਲਈ ਪਾਰਕਿੰਗ ਚਲਾ ਦਿੱਤੀ, ਤਾਂ ਹੁਣ ਪਹੁੰਚ ਗਏ ਗੋਬਿੰਦ ਘਾਟ ਦੇ ਗੁਰਦੁਆਰੇ ਵਿੱਚ। ਤਾਂ ਚਲੋ ਗਾਇਸ, ਇਸੇ ਦੇ ਨਾਲ ਕਰ ਦਿਆਂਗੇ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Take care, bye bye guys.